ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਮਿੱਤਰੋ ਪਹੁੰਚ ਗਏ ਸੀ ਗੁਜਰਾਤ। ਆਪਣਾ ਗੁਜਰਾਤ ਦਾ ਸਫ਼ਰ ਚੱਲ ਰਿਹਾ ਸੀ ਤੇ ਬੜੂਚ ਪਹੁੰਚ ਗਏ, ਤੇ ਜਿੱਥੇ ਆਪਣੀਆਂ ਗੱਡੀਆਂ ਖਾਲੀ ਕਰਨੀਆਂ ਸੀ ਉਹ ਜਗ੍ਹਾ ਤੇ ਆਪਾਂ ਕੱਲ੍ਹ ਸੰਡੇ ਵਾਲੇ ਦਿਨ ਪਹੁੰਚ ਗਏ ਸੀ। ਤੇ ਕੱਲ੍ਹ ਆਪਣੀਆਂ ਗੱਡੀਆਂ ਹੋਈਆਂ ਨਹੀਂ ਖਾਲੀ, ਤੇ ਅੱਜ ਹੋ ਗਈਆਂ ਆਪਣੀਆਂ ਮੰਡੇ ਸੋਮਵਾਰ ਵਾਲੇ ਦਿਨ ਗੱਡੀਆਂ ਖਾਲੀ। ਗੱਡੀਆਂ ਖਾਲੀ ਕਰਕੇ ਮਿੱਤਰੋ ਬਸ ਹੁਣ ਆਪਾਂ ਲੈਣੀਆਂ ਗੱਡੀਆਂ ਦੀਆਂ ਪਹੁੰਚਾਂ ਪਹੁੰਚਾਂ ਲੈ ਕੇ ਉਸ ਤੋਂ ਬਾਅਦ ਜਾਵਾਂਗੇ ਟਰਾਂਸਪੋਰਟ ਦੇ ਵਿੱਚ। ਤੇ ਹੁਣ ਪਿੱਛੋਂ ਗੱਡੀਆਂ ਦੇ ਡਾਲੇ ਡੁਲੇ ਬੰਨ੍ਹ ਤੇ ਤੇ ਪਹੁੰਚ ਤਾਂ ਹਜੇ ਵੇਟ ਕਰ ਰਹੇ ਹਾਂ ਅਸੀਂ, ਆਪਣੀ ਪਹੁੰਚ ਹਜੇ ਥੋੜ੍ਹੀ ਲੇਟ ਮਿਲੂਗੀ, ਕਿਉਂਕਿ ਉਹ ਪੂਰੇ ਮਾਲ ਨੂੰ ਖੋਲ੍ਹ ਕੇ ਚੈੱਕ ਕਰਦੇ ਨੇ ਵੀ ਕੋਈ ਲੀਕਿੰਗ ਜਾਂ ਕੋਈ ਪ੍ਰੋਬਲਮ ਨਾ ਹੋਵੇ। ਤਾਂ ਉਹਦੇ ਉਦੋਂ ਬਾਅਦ ਉਹ ਮੰਨ ਲਓ ਇੱਕ ਘੰਟੇ ਬਾਅਦ ਆਪਾਂ ਨੂੰ ਪਹੁੰਚ ਦੇਣਗੇ, ਤੇ ਉਦੋਂ ਫੇਰ ਚੱਲਾਂਗੇ ਆਪਾਂ ਟਰਾਂਸਪੋਰਟ ਦੇ ਵਿੱਚ। ਤੇ ਗੱਡੀਆਂ ਦੇਖ ਸਕਦੇ ਹੋ ਆਪਣੀਆਂ ਖੜੀਆਂ ਨੇ ਖਾਲੀ ਹੋ ਕੇ, ਉਹ ਪੈਂਟ ਸਟਾਰਟ ਖੜੀ ਆ ਪਿੱਛੇ, ਛੋਟਾ ਭਾਈ ਹੱਥ ਧੋਣ ਲੱਗਿਆ ਪਿਆ, ਤੇ ਦੂਆ ਚੌਂ ਚੱਕੀ ਉਧਰ ਬੈਕ ਸਾਈਡ ਤੇ ਦਸ ਟਾਇਰੀ ਦੋਏ ਕੰਪਲੀਟ ਹੋ ਗਈਆਂ। ਚੈੱਕ ਕਰ ਸਕਦੇ ਹੋ ਲੁੱਕ, ਅੰਦਰ ਚੱਲ ਰਹੀ ਹੈ ਪਾਲਿਸ਼, ਡਾਲਾ ਡੁਲਾ ਉੱਪਰੋਂ ਬੰਨ ਤਾਂ ਆਪਾਂ ਨੇ ਤਰਪਾਲਾਂ। ਤੇ ਹੁਣ ਆਪਾਂ ਵੇਟ ਕਰ ਰਹੇ ਸੀ ਪਹੁੰਚ ਦੀ, ਪਹੁੰਚ ਮਿਲਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਸਿੱਧਾ ਟਰਾਂਸਪੋਰਟ ਦੇ ਵਿੱਚ। ਤੇ ਇੱਧਰ ਚੱਲ ਰਹੀਆਂ ਸੀ ਆਪਣੀ ਗੱਡੀ ਦੇ ਅੰਦਰ ਪਾਲਿਸ਼ ਦਾ ਕੰਮ, ਛੋਟਾ ਭਾਈ ਲੱਗ ਰਿਹਾ ਪਾਲਿਸ਼ ਮਾਰਨ, ਨਾਲ ਸ਼ਹਿਰੀ ਵੀ ਆ, ਚੱਲ ਰਿਹਾ ਦੋਵਾਂ ਦਾ ਕੰਮ। ਤੇ ਇੱਧਰ ਹੈ ਮੇਰਾ ਛੋਟਾ ਭਾਈ ਧੋ ਰਿਹਾ ਆਪਣੇ ਗੱਟੇ। ਓਏ ਮਿੱਤਰੋ ਹਜੇ ਤੱਕ ਆਪਣੀਆਂ ਆਈਆਂ ਨਹੀਂ ਹੈਗੀਆਂ ਪਹੁੰਚਾਂ, ਤੇ ਹੁਣ ਜਾ ਰਹੇ ਸੀ ਰੋਟੀ ਖਾਣ ਵਾਸਤੇ, ਰੋਟੀ ਰੋਟੀ ਖਾ ਕੇ ਆਉਂਦੇ ਆ, ਟਾਈਮ ਬੜਾ ਹੋ ਗਿਆ ਸੀ, ਚੱਲਿਆ ਹੁਣ ਰੋਟੀ ਖਾਣ ਵਾਸਤੇ। ਤੇ ਗੱਡੀਆਂ ਇੱਥੇ ਖੜੀਆਂ ਨੇ ਫੈਕਟਰੀ ਦੇ ਵਿੱਚ, ਆਪਾਂ ਜਾ ਰਹੇ ਹਾਂ ਹੁਣ ਰੋਟੀ ਖਾਣ ਵਾਸਤੇ। ਆ ਚੱਲੀਏ ਬੱਚੂ, ਮਿੱਤਰੋ ਜਾ ਰਹੇ ਤੇ ਆਪਾਂ ਹੁਣ ਰੋਟੀ ਖਾਣ ਵਾਸਤੇ। ਰੋਟੀ ਰੋਟੀ ਦੇਖਦੇ ਹਾਂ ਉੱਥੇ ਕੰਟੀਨ ਦੇ ਵਿੱਚ ਕੀ ਸਿਸਟਮ ਆ, ਤੇ ਆਹ ਫੈਕਟਰੀ ਆ। ਲਓ ਜੀ ਮਿੱਤਰੋ ਆਪਾਂ ਚੱਲ ਪਏ ਤੇ ਫੈਕਟਰੀ ਦੇ ਵਿੱਚੋਂ। ਆਹ ਇੰਡਸਟਰੀ ਏਰੀਆ ਦੇਖ ਲਓ, ਕਲੇਸ਼ਪੁਰ ਬੜੂਚ ਦਾ ਨਾਂ ਆ, ਕਲੇਸ਼ਪੁਰ ਆ ਜਾਂਦੀ ਆ ਇਹ ਫੈਕਟਰੀ। ਤੇ ਆਹ ਉੱਧਰ ਇੰਡਸਟਰੀ ਏਰੀਆ ਜਿੱਧਰ ਆਪਾਂ ਖਾਲੀ ਕਰਕੇ ਆਏ ਆ ਬੈਕ ਸਾਈਡ ਤੇ। ਤੇ ਹੁਣ ਸਿੱਧਾ ਹੀ ਆਪਾਂ ਜਾ ਰਹੇ ਆ ਟਰਾਂਸਪੋਰਟ 'ਚ, ਉੱਥੇ ਜਾ ਕੇ ਦੇਖਦੇ ਆ ਕੀ ਪ੍ਰੋਸੈਸ ਆ। ਤੇ ਇੱਕ ਆਪਣੀ ਆਹੀ ਗੱਡੀ ਨੂੰ ਲੈਪਟਾਪ ਯਾਰ ਲਵਾਉਣਾ ਸੀ, ਤਾਂ ਏਜੰਸੀ ਦੇ ਵਿੱਚ ਜਾਵਾਂਗੇ, ਦਿਖਾਵਾਂਗੇ ਏਜੰਸੀ ਦੇ ਵਿੱਚ ਵੀ ਕੀ ਪ੍ਰੋਬਲਮ ਆ ਰਹੀ ਹੈ ਗੱਡੀ 'ਚ, ਲੈਪਟਾਪ ਲਵਾ ਕੇ। ਤੇ ਬਾਕੀ ਤੁਹਾਨੂੰ ਮਿਲਦੇ ਆ ਟਰਾਂਸਪੋਰਟ। ਲਓ ਜੀ ਮਿੱਤਰੋ ਆਪਾਂ ਆ ਗਏ ਸੀ ਏਜੰਸੀ ਦੇ ਵਿੱਚ ਲੇਲੈਂਡ ਵਾਲਿਆਂ ਦੇ, ਉੱਥੇ ਹੁਣ ਆਪਾਂ ਦਿਖਾਵਾਂਗੇ ਆਪਣੀ ਗੱਡੀ ਦੇ ਲਵਾਵਾਂਗੇ। ਲਓ ਜੀ ਮਿੱਤਰੋ ਆ ਗਏ ਆਪਾਂ ਲੇਲੈਂਡ ਦੀ ਏਜੰਸੀ 'ਚ, ਦੇਖ ਸਕਦੇ ਹੋ ਤੁਸੀਂ ਲੇਲੈਂਡ ਹੈ, ਲੇਲੈਂਡਾਂ ਖੜੀਆਂ ਨੇ, ਚੈੱਕ ਕਰੋ, ਨਵੀਆਂ ਪੁਰਾਣੀਆਂ ਸਾਰੀਆਂ ਖੜੀਆਂ ਨੇ। ਏਜੰਸੀ ਆ, ਆਪਾਂ ਏਜੰਸੀ ਦੇ ਬਾਹਰ ਆ। ਤੇ ਹੁਣ ਕਰਾਵਾਂਗੇ ਆਪਾਂ, ਦੇਖਦੇ ਹਾਂ ਲੈਪਟਾਪ ਵਗੈਰਾ ਲਵਾਉਂਦੇ ਹਾਂ ਗੱਡੀ ਨੂੰ, ਫਿਰ ਦੇਖਦੇ ਹਾਂ ਕੀ ਪ੍ਰੋਬਲਮ ਆਉਂਦੀ ਆ, ਕੀ ਵਜ੍ਹਾ ਉਹਦੀ, ਦੱਸਾਂਗੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਲਓ ਜੀ ਮਿੱਤਰੋ ਵਰਕਸ਼ਾਪ ਦੇ ਵਿੱਚ ਤਾਂ ਆਪਣੀ ਗੱਡੀ ਲੱਗ ਗਈ ਸੀ, ਤੇ ਨੰਬਰ ਵਾਜ ਮੰਨ ਲਓ ਮਿਸਤਰੀ ਹਰੇਕ ਆਪਣੀ ਆਪਣੀ ਗੱਡੀ ਖੋਲੀ ਖੜਾ, ਤਾਂ ਉਹ ਕਹਿੰਦੇ ਨੇ ਵੀ ਜ਼ਿਆਦਾ ਕੋਈ ਮਿਸਤਰੀ ਫ੍ਰੀ ਹੋ ਗਿਆ ਨਾਲ ਹੁੰਦੇ ਤੁਹਾਡੀ ਗੱਡੀ ਤੇ ਲਾ ਦੇਣਾ। ਮੈਂ ਮਿੱਤਰੋ ਬੈਠੇ ਇੰਤਜ਼ਾਰ ਕਰ ਰਿਹਾ ਕਦ ਆਪਣੀ ਵਾਰੀ ਆਊਗੀ।
ਤੇ ਦੇਖ ਸਕਦੇ ਹੋ ਉੱਧਰ ਖੜੀ ਆ ਆਪਣੀ ਗੱਡੀ, ਸ਼ੈੱਡ ਵਧੀਆ ਲੱਗਿਆ, ਗੱਡੀ ਵਧੀਆ ਨੇ। ਤੇ ਹਜੇ ਮਿਸਤਰੀ ਜਿਹੜਾ ਲੈਪਟਾਪ ਲਾਉਂਦਾ ਉਹ ਹੋਇਆ ਨਹੀਂ ਹਜੇ ਵਿਹਲਾ, ਜਦ ਹੋ ਗਿਆ ਵਿਹਲਾ ਫੇਰ ਉਹਦੀ ਵਾਰੀ ਆ ਗਈ।
ਲਓ ਮਿੱਤਰੋ,
ਆ ਗਿਆ ਬੰਦਾ ਆਪਣੀ ਗੱਡੀ ਦੇ ਵਿੱਚ, ਕਰ ਰਿਹਾ ਹੁਣ ਚੈੱਕ, ਦੇਖਦੇ ਆ ਕੀ ਦੱਸਦਾ ਉਹਨੂੰ। ਲੈਪਟਾਪ ਲੱਗ ਰਹੇ ਸੀ ਆਪਣੀ ਗੱਡੀ ਦੇ ਵਿੱਚ ਸਾਰੇ, ਮੰਨ ਲਓ ਨੋਟੀਫਿਕੇਸ਼ਨ ਦੱਸਦਾ ਵੀ ਜਿਹੜੇ ਵਾਇਰਸ ਕੋਡ ਕਾਰਡ ਆਉਂਦਾ ਜਾਂ ਸਕੈਨ ਵਗੈਰਾ ਕਰਦੇ ਨੇ, ਇਸੇ ਨਾਲੇ ਕਰਦੇ ਨੇ। ਤੇ ਇਹ ਆਪਣੀ ਗੱਡੀ ਦੇ ਇੱਥੇ ਲੱਗਦਾ ਬਣਾਇਆ ਹੋਇਆ ਇਹਦਾ ਵੀ ਆਪਾਂ ਨੂੰ ਪਰੇਸ਼ਾਨੀ ਨਾ ਆਵੇ। ਤੇ ਹੁਣ ਦੇਖੋ ਮਿਸਤਰੀ ਹੋ ਗਿਆ ਉੱਧਰ, ਤਾਰ ਤੂਰ ਕੋਈ ਸ਼ਾਰਟ ਆ ਆ ਕਰ ਰਹੇ ਨੇ ਮਿੱਤਰੋ, ਚੈੱਕ ਕਰ ਸਕਦੇ ਹੋ ਬਾਈ। ਉਹ ਉੱਥੇ ਸੈਂਸਰ ਆ, ਇੱਕ ਸੈਂਸਰ ਆ ਨੀਚੇ ਤੇ ਜਿਹੜਾ ਤੁਹਾਨੂੰ ਦੱਸਿਆ ਸੀ ਉਹ ਪਲੱਗ ਜਾ ਉਹ ਸਾਹਮਣੇ ਦਿਖ ਰਿਹਾ ਕਾਲੇ ਰੰਗ ਦਾ ਪਲੱਗ, ਉਹ ਪਾਇਆ। ਇੱਕ ਉੱਪਰ ਹੋਰ ਲੱਗ ਰਹੇ ਲਾਣ, ਉਹ ਸਾਹਮਣੇ ਕਟਰ ਵਗੈਰਾ ਚਲਾ ਰਹੇ ਨੇ। ਪਲੱਗ ਦਾ ਕਾਰਨ ਕੀ ਆ ਵੀ ਹਲਕੇ ਜਿਹੇ ਢਿੱਲੇ ਰਹਿੰਦੇ ਸੀ, ਉਹ ਢਿੱਲੇ ਰਹਿਣ ਕਰਕੇ ਗੱਡੀ ਜਦ ਆਪਾਂ ਸਟਾਰਟ ਕਰਦੇ ਆ ਤਾਂ ਉਹ ਕਰੰਟ ਨਹੀਂ ਖਿੱਚਦੀ, ਪੂਰਾ ਕਰੰਟ ਨਹੀਂ ਜਾਂਦਾ ਉਹਨੂੰ ਸੁੱਚ ਨੂੰ, ਤਾਂ ਗੱਡੀ ਉਹ ਓਵਰ ਰੇਸ ਦਿਖਾਉਂਦੀ ਆ ਜਾਂ ਆਰ ਪੀ ਐਮ ਆਪਣੇ ਆਪ ਆਟੋਮੈਟਿਕ ਤਾਂ ਚੜ੍ਹ ਜਾਂਦਾ, ਓਵਰ ਰੇਸ ਹੋ ਜਾਂਦੀ ਆ। ਤੇ ਉਹ ਪਲੱਗ ਫਿਰ ਦੇਖਦੇ ਆਪਾਂ ਕੀ ਬਣਦਾ। ਪਹਿਲਾਂ ਤਾਂ ਕਹਿ ਰਹੇ ਸੀ ਬੈਰਿੰਗ ਬਾਰੇ, ਅਸੀਂ ਕਿਹਾ ਵੀ ਇੰਨੇ ਬੈਰਿੰਗ ਕਿੰਨੇ ਦੀ ਆ, ਤਾਂ ਬੈਰਿੰਗ ਦਾ ਰੇਟ ਵੀ ਸੁਣ ਕੇ ਤਿੰਨੇ ਭਾਈਆਂ ਦੇ ਸਾਹ ਉੱਪਰ ਦੇ ਉੱਪਰ ਥੱਲੇ ਥੱਲੇ ਰਹਿ ਗਏ। ਅਸੀਂ ਕਿਹਾ ਯਾਰ ਕੋਈ ਮਸਲਾ ਕਰੋ, ਇੱਦਾਂ ਦੀ ਪ੍ਰੋਬਲਮ ਨਹੀਂ ਆਊਗੀ ਤੁਹਾਡੀ ਗੱਡੀ 'ਚ। ਤੇ ਉਹ ਬਾਈ ਲਾ ਰਿਹਾ ਪਲੱਗ, ਤੇ ਪਲੱਗ ਤੁਹਾਨੂੰ ਦਿਖਾਉਂਦੇ ਆ, ਪਲੱਗ ਹਲਕੇ ਜਿਹੇ ਢਿੱਲੇ ਹੋ ਜਾਂਦੇ ਨੇ ਹਵਾ ਸਮਾਨ, ਬਸ ਉੱਥੋਂ ਇਹ ਕਰੰਟ ਛੱਡ ਦਿੰਦੀ ਆ, ਕਰੰਟ ਛੱਡਦੀ ਆ ਤਾਂ ਗੱਡੀ ਓਵਰ ਰੇਸ ਹੋ ਜਾਂਦੀ ਆ, ਪਿਕਅਪ ਛੱਡ ਦਿੰਦੀ ਆ। ਉਹ ਪਲੱਗ ਚਾਹੀਦੇ ਨੇ ਪੂਰੇ, ਜਿਸ ਤਰ੍ਹਾਂ ਮੰਨ ਲਓ ਆਪਾਂ ਪੇਚ ਕੱਸ ਦਿੰਦੇ ਹਾਂ, ਇਹ ਹਿਸਾਬ ਨਾਲ ਟਾਈਟ ਰਹਿੰਦੇ ਨੇ ਇਹ। ਬਾਕੀ ਦੇਖਦੇ ਆ ਮਿੱਤਰੋ, ਹੁਣ ਲਾ ਰਹੇ ਨੇ ਉਹ ਪਲੱਗ, ਪਲੱਗ ਲਾਉਣ ਤੋਂ ਬਾਅਦ ਫਿਰ ਚੈੱਕ ਕਰਦੇ ਆ ਗੱਡੀ ਵੀ ਕਿੱਦਾਂ ਦੀ ਹੈਗੀ ਆ।
ਦੂਆ ਲਿਆਂਦਾ ਬਾਈ
ਚੱਕ ਕੇ ਇਹ ਅੱਡ ਦੱਸਦਾ, ਉਹ ਜਵਾਕ ਜਾਤੀ, ਇਹ ਮੰਨ ਲਓ ਸਿਆਣਾ, ਇਹ ਦੂਸਰਾ। ਲਓ ਮਿੱਤਰੋ ਆਹ ਚੀਜ਼ ਆ, ਤੇ ਆਹ ਨੇ ਪਲੱਗ, ਇਹ ਦੋ ਪਏ ਨੇ।
ਕਹਿੰਦਾ ਬਿੱਲ ਬੁੱਲ ਲੈਣਾ, ਮਾ ਕੁਛ ਨਹੀਂ ਚਾਹੀਦਾ ਮੈਨੂੰ ਬਿੱਲ ਬੁੱਲ।
ਮੰਨ ਲਓ ਆਹ ਤਾਂ ਠੀਕ ਸੀ, ਇੱਕ ਹੋਰ ਤੀ ਪਲੱਗ, ਉਹ ਤੁਹਾਨੂੰ ਮੈਂ ਦਿਖਾਉਣਾ ਦੂਆ ਪਲੱਗ। ਇਹ ਪਲੱਗ ਪੈਂਦਾ ਭਰਾਵੋ ਉਹ ਪਿੱਛੇ ਜਿੱਥੇ ਲੜ ਮਾਰੀ ਬਾਈ ਆ ਰੇਲ, ਇਹਨੂੰ ਕੀ ਕਹਿੰਦੇ ਨੇ ਉਹ ਪਲੱਗ ਜਾਂ ਉਹ ਰੇਲ, ਰੇਲ ਦੇ ਪ੍ਰੈਸ਼ਰ ਰੇਲ ਜਿਹੜਾ ਪੰਪ ਦਾ ਪ੍ਰੈਸ਼ਰ ਬਣਾਉਂਦੀ ਹੈ ਡੀਜ਼ਲ ਦਾ,
ਉਹ ਕਹਿੰਦੇ ਨੇ ਰੇਲ ਹੀ ਕਹਿੰਦਾ, ਰੇਲ ਦਾ ਪ੍ਰੈਸ਼ਰ ਰੇਲ ਦਾ।
ਚਲੋ ਬਾਪੂ, ਮਾੜਾ ਮਿਲ ਆਇਓ ਟਰਾਂਸਪੋਰਟ ਵਾਲੇ ਨੂੰ।
ਠੀਕ ਹੈ ਨਾ।
ਅੱਛਾ,
ਤੇ ਬਾਕੀ ਮਿਲਦੇ ਆ ਹੁਣ ਮਿੱਤਰੋ ਜਾ ਕੇ ਤੁਹਾਨੂੰ ਟਰਾਂਸਪੋਰਟ ਦੇ ਵਿੱਚ।
ਆਪਾਂ ਕਰਾ ਲਿਆ ਸੀਗਾ ਗੱਡੀ ਦਾ ਕੰਮ ਜੀ ਫਾਈਨਲ, ਏਜੰਸੀ ਦੇ ਵਿੱਚੋਂ ਕਰਾ ਕੇ ਲਿਆਇਆ। ਤੇ ਉੱਥੇ ਪਹਿਲਾਂ ਤਾਂ ਕਿੰਨੇ ਦਾ ਕਹਿੰਦੇ ਸੀ ਉਹ ਮੀਟਰ ਯੂਨਿਟ?
ਉੱਨੀ ਉੱਨੀ ਹਜ਼ਾਰ।
ਉੱਨੀ ਹਜ਼ਾਰ ਦੀ। ਸਾਨੂੰ ਕਹਿੰਦਾ ਵੀ ਮੀਟਰ ਯੂਨਿਟ ਪੈਣੀ ਆ ਗੱਡੀ ਦੀ, ਵੀ ਉੱਨੀ ਹਜ਼ਾਰ ਰੁਪਇਆ ਲੱਗਣਾ। ਤੇ ਇੱਕਦਮ ਅਸੀਂ ਤਾਂ ਘਬਰਾ ਗਏ ਵੀ ਉੱਨੀ ਹਜ਼ਾਰ ਰੁਪਇਆ ਹੁਣ ਕਿੱਥੋਂ ਅਰੇਂਜ ਕਰਾਂਗੇ ਹਨਾ, ਵੀ ਗੱਡੀ ਵਾਲੇ ਵਾਸਤੇ ਵੀ ਇੰਨੇ ਤਾਂ ਆਪਾਂ ਨੂੰ ਚਲੋ ਬਚਨੇ ਨਹੀਂ ਭਰਾਵਾ। ਉੱਨੀ ਹਜ਼ਾਰ ਰੁਪਇਆ ਹੁਣ ਦੋ ਇੱਕ ਪਲੱਗ ਆ, ਇੱਕ ਹਲਕਾ ਜਿਹਾ ਪਲੱਗ ਸੀਗਾ, ਕਹਿੰਦੇ ਉੱਨੀ ਹਜ਼ਾਰ ਰੁਪਈਆ। ਤੇ ਸੋਨੀ, ਤੇ ਤੈਨੂੰ ਕਿਵੇਂ ਲੱਗਿਆ ਸੀਗਾ ਵੀ?
ਚਲੋ ਜ਼ਮੀਨ ਨਿਕਲ ਗਈ। ਮੈਂ ਸੋਚਿਆ ਵੀ ਉੱਨੀ, ਮੈਂ ਕਹਿੰਦੇ ਉੱਨੀ ਸੌ ਰੁਪਿਆ ਕਹਿੰਦੇ ਹੋਣਗੇ।
ਹਾਂ
ਜਦ ਉੱਨੀ ਪਿੱਛੇ ਹੋਰ ਜ਼ੀਰੋਆਂ ਵਧਾਈਆਂ ਤਾਂ ਮੈਂ ਸੋਚਿਆ, ਮੈਂ ਕਿਹਾ ਕਿ
ਗੱਗੂ ਗੱਗੂ ਮੇਰੇ ਪਿੱਛੇ ਖੜਾ ਸੀ। ਤੈਨੂੰ ਕਿਵੇਂ ਲੱਗਿਆ ਗੱਗੂ ਜਦੋਂ ਉਹਨੇ ਗੱਗੂ ਕਹਿੰਦਾ ਇਹ ਪਾਉਣਗੇ, ਜਦੋਂ ਉਹਨੇ ਸਾਰੀ ਤਾਰਾਂ ਜੀਆਂ ਕੱਢੀਆਂ
ਮੈਂ ਤਾਂ ਸੁਣੀ ਨਹੀਂ ਪਹਿਲਾਂ।
ਹੂੰ ਹੂੰ
ਤੇ ਕਹਿੰਦਾ ਇਹ ਪਾਉਣਗੇ ਕਹਿੰਦਾ, ਤੇ ਮਹਾ ਨਾ ਇਹ ਚੋਂ ਪਲੱਗ ਕੱਟ ਕੇ ਪਾਉਣਗੇ। ਮਹਾ ਯਾਰ ਮੈਂ ਵੀ ਸੋਚਿਆ, ਮਹਾ ਪਲੱਗ ਕਾਹਤੋਂ ਕੱਟਣਗੇ ਬਾਬੇ, ਨਵੀਂ ਤਾਂ ਉਹਨਾਂ ਨੇ ਮੀਟਰ ਯੂਨਿਟ ਵੀ ਬੈਰਿੰਗ ਖੋਲੀ ਆ ਸਾਰੀ।
ਹੋਰ ਮੈਂ।
ਹੂੰ
ਤੇ ਬਾਅਦ ਦੇ ਵਿੱਚ ਜਦੋਂ ਕਿਹਾ ਆਪਾਂ ਨੇ ਵੀ ਨਾ ਵੀਰੇ ਅਸੀਂ ਤਾਂ ਪੰਜਾਬ ਹੀ ਜਾ ਕੇ ਕੰਮ ਕਰਾ ਲਾਂਗੇ, ਕਹਿੰਦੇ ਨਹੀਂ ਤੁਹਾਡਾ ਅਸੀਂ ਚਲੋ ਕਰ ਦਿੰਦੇ ਹਾਂ ਕੁਛ। ਫਿਰ ਉਹ ਕਿਸੇ ਪੁਰਾਣੀ ਮੀਟਰ, ਜਿਹੜੇ ਲੋਕ ਜਿਹੜੇ ਚੰਗੇ ਪੈਸੇ ਵੱਲੋਂ ਵੀ ਚੰਗੇ ਹੁੰਦੇ ਆ, ਉਹਨਾਂ ਦੀ ਇਹ ਮੀਟਰ ਯੂਨਿਟ ਪਾ ਦਿੰਦੇ ਤੇ ਪੁਰਾਣੀ ਰੱਖ ਲੈਂਦੇ ਆ। ਉਹਦੇ ਵਿੱਚੋਂ ਸਾਨੂੰ ਫਿਰ ਇਹਨਾਂ ਨੇ ਦੋ ਪਲੱਗ ਦਿੱਤੇ ਕੱਟ ਕੇ ਭਰਾਵੋ, ਦੋ ਪਲੱਗ ਸਾਨੂੰ ਚਾਰ ਚਾਰ ਸੌ ਦੇ ਪਲੱਗ ਲਾਏ ਨੇ ਉਹ। ਤੇ ਉਹਦੇ ਨਾਲ ਚੱਲ ਸਾਡਾ ਕੰਮ, ਜੇ ਕਿਸੇ ਚੰਗੇ ਬੰਦੇ ਨੇ, ਚੰਗੇ ਪੈਸੇ ਵਾਲੇ ਬੰਦੇ ਨੇ ਉਹ ਮੀਟਰ ਯੂਨਿਟ ਪਵਾਈ ਹੋਊਗੀ, ਉਹਦੇ ਵਿੱਚੋਂ ਸਾਨੂੰ ਉਹ ਦੋ ਪਲੱਗ ਕੰਮ ਦੇ ਗਏ ਆ। ਤਾਂ ਉਹ ਬਾਈ ਦਾ ਵੀ ਬਹੁਤ ਧੰਨ ਧੰਨਵਾਦ ਆ ਤੇ ਏਜੰਸੀ ਵਾਲਿਆਂ ਦਾ ਵੀ ਬਹੁਤ ਧੰਨਵਾਦ ਵੀ ਸਾਨੂੰ ਉਹਨਾਂ ਨੇ ਇਹ ਪਲੱਗ ਦੇਤੇ ਆ, ਸਾਡਾ ਕੰਮ ਸਰ ਗਿਆ। ਤੇ ਵਧੀਆ ਗੱਲ ਆ ਵੀ ਆਪਾਂ ਨੂੰ ਚਲੋ ਆਪਣੀ ਕਿਸਮਤ ਲਾ ਲਓ ਹਨਾ ਵੀ ਮਿਲ ਗਈ ਪਲੱਗ। ਚਲੋ ਜੀ, ਉਹਦੇ ਕਰਕੇ ਸਾਡਾ ਹੁਣ ਮਨ ਥੋੜਾ ਜਿਹਾ ਸੈੱਟ ਹੋਇਆ ਵੀ ਸਾਡੀ ਗੱਡੀ ਲੋਟ ਹੋ ਗਈ ਆ। ਆ ਸਾਡੇ ਫਾਦਰ ਸਾਹਿਬ ਦੀ ਫੋਟੋ ਆ।
ਇੱਧਰ ਸਾਹਮਣੇ ਹੈਗਾ ਢਾਬਾ ਰਾਜਸਥਾਨੀ ਦਾ ਤੇ ਆ ਪਾਰਕਿੰਗ ਆ, ਪਾਰਕਿੰਗ ਦੇ ਵਿੱਚ ਆਪਾਂ ਲਾਤੀ ਗੱਡੀ।
ਚੰਗਾ ਜੀ।
ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।